ਬੁਰ ਅਜੀ ਸੁਖੀ ਨੇ ਮੈਨੂੰ ਇਹ ਕਹਿ ਸੀਗਾ ਸੁਖੀ ਤੱਕ ਤੁਸੀਂ ਸੀਗੇ ਸੁਖੀ ਤਾਂ ਮੈਨੂੰ ਇਹ ਕਹਿ ਸੀਗਾ ਕਿ ਬਾਅਦ ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ ਜੋ ਜੋ ਜਾਨ ਬਚਾਏਗਾ ਆਪਣੀ ਬਚਾਏਗਾ ਹੂੰ ਜੋ ਜਾਨ ਬਚਾਏਗਾ ਸਾਡੇ ਤੋਂ ਆਪਣੀ ਬਚਾਏਗਾ ਵੀ ਪੈਸੇ ਤੈਨੂੰ ਮੈਂ ਪੈਸੇ ਲੈਣ ਸੁਖੀ ਨੇ ਆਹੋ ਕਿੰਨੇ ਪੈਸੇ ਕੀਤੇ ਸੁਖੀ ਨਾਲ 200 40 ਦੋ ਦਿਨ ਜਰੂਰੀਆ ਸੀਗਾ ਦੋ ਤਿੰਨ ਹਜ਼ਾਰ ਦੋ ਤਿੰਨ ਹਜ਼ਾਰ ਹੂੰ ਟਿੱਕੀ ਕਰਨਾ ਕੀ ਕਰ ਕੀ ਕਹਿ ਸੁਖੀ ਨੇ ਕੀ ਕਰਨਾ ਤੇ ਜਾ ਕੇ ਉੱਥੇ ਜਾ ਕੇ ਬੈਕੀ ਅ ਇਹ ਸਭ ਤਲਾਣਾ ਫੁੱਟਾ ਫੁੱਟਾ ਸਿੱਧਾ ਕਰਨ ਨੂੰ ਕਿਐ ਸੀਗਾ ਲੇਕਿਨ ਕੀਤਾ ਵੀ ਭਾਜੀ ਮੈਂ ਇਹ ਐ ਮੈਂ ਮੰਨਦਾ ਆ ਮੈਂ ਪੀਵਾ ਸੀ ਇਹੀ ਤਾ ਮੈਂ ਕੀਤਾ ਨਹੀਂ ਹੂੰ ਸੁਖੀ ਨੇ ਕਹੇ ਤੇ ਜੇ ਪੰਗਲੇ ਨੇ ਪੰਗਲੇ ਲੈਣੇ ਆ ਬਣੀ ਨਾਲ ਆਹੋ ਨਹੀਂ ਬਣੀ ਨਾਲ ਕੀ ਉਹ ਪਾਣੀ ਸਨ ਪਾੜਨਾ ਆਹੋ ਪਾੜਨ ਦਾ ਸਕੇ ਆ ਤੂੰ ਕੀ ਆਹੋ ਇਹ ਇਹ ਚੀਜ਼ਾਂ ਹੁਣ ਉਲਟਾ ਹੋਰ ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਐ ਸੀਗਾ ਦਸ ਦਸ ਫਿਰ ਸਾਨੂੰ ਦਸ ਹੋਵੇ ਨਾ ਉਲਟਾ ਉਲਟਾ ਲਿਖਣ ਨੂੰ ਵੀ ਕਿਐ ਸੀਗਾ ਕੀ ਲਿਖਣਾ ਸੀ ਤਾਂ ਉਹਦਾ ਇਹ ਉਹ ਗਾਲਾਂ ਅਰ ਉਤਰੀ ਉਤਰੀ ਇਹ ਸਭ ਚੀਜ਼ਾਂ ਇਹ ਸਭ ਚੀਜ਼ਾਂ ਕਰਨ ਨੂੰ ਕੈਸਾ ਨੇ ਮੈਂ ਕੀਤਾ ਨਹੀਂ ਭਾਈ ਵੇਗੁਨਾ ਸੀਗਾ ਬਸ ਇਹਨਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੰਗੂ ਮੱਟ ਮੇਰਾ ਪੁੱਤ ਹੀ ਆ ਤੇ ਇਹ ਆਇਆ ਸੀ ਕਿਸੇ ਕੰਮ ਉੱਥੇ ਠੀਕ ਆ ਇਹ ਰਾਤ ਉਰੇ ਰੁਕ ਗਿਆ ਹਨੇਰਾ ਹੋ ਗਿਆ ਹੁਣ ਗੁਰਦੁਆਰੇ ਰੁਕ ਗਿਆ ਤੇ ਜਦੋਂ ਉਹ ਬੰਦਾ ਆਇਆ ਬੇਆਦਬੀ ਕਰਨ ਬੇਅਦਬੀ ਕਰਨ ਆਇਆ ਇਹਨੇ ਪੁੱਛਿਆ ਉਹਨੂੰ ਵੀ ਭਾਈ ਤੂੰ ਕੀ ਚੱਕਰ ਆ ਕਿਵੇਂ ਆ ਉਹ ਕਹਿੰਦਾ ਵੀ ਮੈਨੂੰ ਪੈਸੇ ਦਿੱਤੇ ਗਏ ਆ 3-4000 ਰੁਪਇਆ ਠੀਕ ਆ ਫਿਰ ਇਹਨੇ ਪਿਆਰ ਨਾਲ ਕਈ ਵਾਰ ਪੁੱਛਿਆ ਵੀ ਉਹਨੂੰ ਭਾਈ ਤੂੰ ਦੱਸ ਦੇ ਉਹਦਾ ਨੌ ਦਸ ਬੰਦੇ ਦਾ ਨਹੀਂ ਦੱਸਦਾ ਇਹ ਬੰਦਾ ਇਹੀ ਕਹੀਗਾ ਤੁਹਾਡੀ ਬਾਣੀ ਗਲਤ ਆ ਸਾਡੀ ਬਾਣੀ ਠੀਕ ਆ ਤੁਹਾਡੀ ਬਾਣੀ ਗਲਤ ਆ ਸਾਡੀ ਬਾਣੀ ਸਹੀ ਆ ਜਨ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀਗਾ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀ ਉਹਨੂੰ ਗੁੱਸਾ ਚੜਿਆ ਕਿਆ ਨੈਤਰੀਏ ਦੇ ਕਿਸੇ ਦੇ ਧਰਮ ਨੂੰ ਕੋਈ ਗਲਤ ਕਹੋਗਾ ਉਹ ਮੂੰਹ ਤੇ ਹੀ ਗਲਤ ਬੋਲਣ ਲੱਗ ਜਾਦਾ ਉਹ ਗਲਤ ਬੋਲਣ ਲੱਗਿਆ ਉਹਨੂੰ ਗੁੱਸਾ ਚੜ ਗਿਆ ਠੀਕ ਹੈ ਕਿ ਨਹੀਂ ਇਹ ਗੱਲ ਆ ਵੀ ਕੋਈ ਵੀ ਬੰਦਾ ਕਿਸੇ ਨੂੰ ਗਲਤ ਨਹੀਂ ਕਰਨਾ ਚਾਹੁੰਦਾ ਵਾਰਨਾ ਨਹੀਂ ਜਾਂ ਉਹ ਸੌਦਾ ਨਹੀਂ ਲਾਉਣਾ ਚਾਹੁੰਦਾ ਜਦੋਂ ਕਿਸੇ ਦੇ ਧਰਮ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਅਟੈਕ ਕਰਦਾ ਵਾ ਤਾਂ ਬੰਦੇ ਨੂੰ ਜਦੋਂ ਅੱਕ ਜਾਂਦਾ ਫਿਰ ਇਹ ਸਟੈਪ ਚੱਕਦਾ ਨਹੀਂ ਬੰਦਾ ਕੋਈ ਨਹੀਂ ਚੱਕਦਾ ਕਿਹਨੇ ਬੀਜਤ ਵੀ ਦੀ ਜਿਹੜੀ ਇਹਨੇ ਕੋਸ਼ਿਸ਼ ਬੰਦੇ ਨੇ ਕੀਤੀ ਹੈ ਅਣਜਾਣ ਬੰਦੇ ਨੇ ਹਾਂਜੀ ਨਿਆਂ ਸਿੰਘਾਂ ਨੇ ਸੌਦਾ ਲਗਾਤਾ ਲਗਾਤਾ ਹੀ ਦੀਰ ਦੀ ਗੱਲ ਆ ਦੋ ਤਿੰਨ ਵਾਰ ਚੁੱਕੇ ਆ ਹੁਣ ਦਿਨ ਚੜ ਚੁੱਕਾ ਆ ਡਿਮਾਂਡ ਕੀ ਹੈਗੀ ਆ ਮਤਲਬ ਕਿਉਂ ਆਪਾਂ ਰੁਕੇ ਕਿਉਂ ਹੋਇਆ ਨਹੀਂ ਰੁਕੇ ਕੋਈ ਗੱਲ ਨਹੀਂ ਡਿਮਾਂਡ ਵੀ ਕੋਈ ਗੱਲ ਨਹੀਂ ਹੈਗੀ ਅਸੀਂ ਇਹ ਕਹਿੰਨੇ ਆ ਵੀ ਸਚਾਈ ਲੋਕਾਂ ਨੂੰ ਪਤਾ ਲੱਗੇ ਵੀ ਗਾਹਾਂ ਤੋਂ ਜਿਹੜਾ ਬੰਦਾ ਗਲਤ ਇਹ ਕੰਮ ਕਰੂਗਾ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੋਈ ਝਾਕੂਗਾ ਤਾਂ ਉਹਦਾ ਵੀ ਇਲਜ਼ਾਮ ਇਹੀ ਹੋਣਾ ਵਾ ਜਿਹੜਾ ਅੱਜ ਹੋਇਆ ਜਿਹਦਾ ਜਿਹੜਾ ਬੇਅਦਬੀ ਕਰਨ ਆਇਆ ਕਿੰਨੇ ਕੋਈ ਨਹੀਂ ਕਹਿ ਰਹੇ ਨੇ ਵੀ ਜਿਨ੍ਹਾਂ ਨੇ ਸੌਦਾ ਲਗਾਇਆ ਉਹਨਾਂ ਨੂੰ ਅਰੈਸਟ ਨਹੀਂ ਹੋਣ ਦਿੱਤਾ ਜਾਵੇਗਾ ਉਹਦੇ ਬਾਰੇ ਦੱਸੋ ਨਹੀ ਨਹੀ ਅਰੈਸਟ ਕੋ ਮੇਰੀ ਗਰਲਫ੍ਰੈਂਡ ਉਹ ਕਾਨੂੰਨ ਨੇ ਆਪਣਾ ਕੰਮ ਕਰਨਾ ਮੈਂ ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਕੋਈ ਕਾਨੂੰਨ ਨਾਲ ਅਸੀਂ ਧੱਕਾ ਕਰਨਾ ਕਾਨੂੰਨ ਨੇ ਆਪਣਾ ਕੰਮ ਕਰਨਾ ਮੈਂ ਕਿੰਨੇ ਕੋਈ ਦੀ ਕਹਿੰਦੇ ਨਹੀਂ ਜੇ ਨਹੀਂ ਅਰੈਸਟ ਕਰਨ ਦੇਣਾ ਤਾਂ ਨਹੀਂ ਕਰਨ ਦੇਣਾ ਕਿਉਂਕਿ ਬੇਅਦਬੀ ਕੀਤੀ ਹੈ ਜੇ ਬੇਅਦਬੀ ਬੱਧਾ ਕਰਨਾ ਆਵਾ ਉਹ ਉਹ ਵੀ ਤਾਂ ਗਲਤ ਆ ਨਾ ਕਿ ਕਸਮਦਾ ਤੁਸੀਂ ਮੰਨੋ ਮੰਨਾਂਗੇ ਮੰਨੋਗੇ ਕਿ ਨਹੀਂ ਮੰਨੋਗੇ ਇਹ ਗੱਲ ਕੋਈ ਵੀ ਬੰਦਾ ਗੱਲ ਮੈਨੂੰ ਜੇ ਕਿਸੇ ਦੇ ਧਰਮ ਤੇ ਕੋਈ ਅਟੈਕ ਕਰਦਾ ਵਾ ਇਹ ਸੈਲਫ ਡਿਫੈਂਸ ਆ ਜੀ ਇਹ ਇਹ ਹੱਤਿਆ ਨਹੀਂ ਮੰਨੀ ਜਾਣੀ ਹੈਗੀ ਇਹ ਸੈਲਫ ਡਿਫੈਂਸ ਆ ਉਹ ਬੰਦਾ ਬੇਅਦਬੀ ਕਰਨ ਆਇਆ ਸਾਡੇ ਗੁਰੂ ਦੀ ਸਾਡੇ ਗੁਰੂ ਦੇ ਅੰਗ 파ਰਨ ਆਇਆ ਉਹ ਉਹਦੀ ਹੱਤਿਆ ਕਰਨ ਆਇਆ ਜਦੋਂ ਉਹਦੀ ਹੱਤਿਆ ਕਰਨ ਆਇਆ ਸੈਲਫ ਡਿਫੈਂਸ ਦੇ ਵਿੱਚ ਉਹਦੇ ਨਾਲ ਹੋ ਗਿਆ ਠੀਕ ਹੈ ਕਿ ਨਹੀਂ ਉਦੋਂ ਸੈਲਫ ਡਿਫੈਂਸ ਆ ਨਾ ਜੇ ਕੋਈ ਵੀ ਮੰਨਿਆ ਜਾਵੇ ਕਾਨੂੰਨ ਵੀ ਇਹ ਗੱਲ ਮੰਨੂਗਾ ਸੈਲਫ ਡਿਫੈਂਸ ਆ ਜੀ ਬਾਕੀ ਕਾਨੂੰਨ ਨੇ ਆਪਣਾ ਕੰਮ ਕਰਨਾ ਅਸੀਂ ਕਾਨੂੰਨ ਨੂੰ ਕੁਛ ਨਹੀਂ ਕਹਿੰਦੇ ਹੈਗੇ ਬਾਬਾ ਜੀ ਹੁਣ ਇੰਨੀ ਦੇਰ ਤੇ ਕਮਰੇ ਦੇ ਵਿੱਚ ਜਿਹੜਾ ਰਾਤ 2:3 3 ਵਜੇ ਦੀ ਇਹ ਘਟਨਾ ਆਇਆ ਹੁਣ ਕਾਫੀ ਟਾਈਮ ਹੋ ਗਿਆ 9:00 10:00 ਬਾਹਰ ਨਿਕਲਿਓ ਥੋੜੇ ਮਿੰਟ ਜਿਹੜਾ ਰੁਕ ਲੋ ਇੱਧਰ ਸਾਈਡ